ਕਰੀਏ ਮਰਾਸੀ ਜੱਟ ਨੂੰ ਆ ਜਾ ਵੀ ਭੰਡਾ। ਬੁੱਧੂ ਬੰਦਿਆਂ ਤੋਂ ਪੈਂਦੀਆਂ ਨੀ ਪੀਰੀਆਂ, ਬੇਈਮਾਨਾਂ ਤੋਂ ਨੀ ਹੁੰਦੀਆਂ ਫਕੀਰੀਆਂ। ਬੁੱਧੂ ਬੰਦਿਆਂ ਤੋਂ ਪੈਂਦੀਆਂ ਨੀ ਪੀਰੀਆਂ, ਬੇਈਮਾਨਾਂ ਤੋਂ ਨੀ ਹੁੰਦੀਆਂ ਫਕੀਰੀਆਂ। ਕਦੇ ਸੂਰਮਾ ਨੀ ਭੱਜਦਾ ਮੈਦਾਨ ਚੋਂ, ਕਦੇ ਸੂਰਮਾ ਨੀ ਭੱਜਦਾ ਮੈਦਾਨ ਚੋਂ, ਤੇ ਪੰਗੇ ਲੈਣੋਂ ਹਟੇ ਨਗਣਾ। ਪੁੱਤ ਜੋਗੀਆਂ ਦੇ, ਪੁੱਤ ਜੋਗੀਆਂ ਦੇ, ਪੁੱਤ ਜੋਗੀਆਂ ਦੇ ਲਾਉਂਦੇ ਨਹੀਂ ਓ ਐਨਕਾਂ, ਮੰਨਣ ਮਰਾਸੀ ਸੰਗ ਨਾ। ਪੁੱਤ ਜੋਗੀਆਂ ਦੇ ਲਾਉਂਦੇ ਨਹੀਂ ਓ ਐਨਕਾਂ, ਮੰਨਣ ਮਰਾਸੀ ਸੰਗ ਨਾ। ਓ ਬੱਲੇ ਬੱਲੇ ਪੰਗਾ, ਭਾਗ ਲੱਗੇ ਰਹਿਣ, ਤੇ ਦੁੱਧਾਂ ਨੂੰ ਝਾਗ ਲੱਗੇ ਰਹਿਣ,
ਸਾਨੂੰ ਭਾਗ ਲੱਗੇ ਰਹਿਣ, ਕੋਈ ਹੋਰ ਹੀ ਜਾਵੇ।
ਬਸ ਕਰਿਆ ਕਰ ਲਾਂਤੀਆ।
ਬੰਦਾ ਬੱਲਾ ਬੱਲਾ ਬਲਾਈ ਕਰ ਹੋਏਗੀ।
ਉਹ ਤੈਨੂੰ ਨਹੀਂ ਪਤਾ, ਉਹ ਇੱਥੇ Youth festival ਚੱਲਦਾ।
ਮੈਂ ਕੁਝ ਹੋਰ ਹੀ ਸਮਝ ਗਿਆ।
ਨਾ ਤੂੰ ਕੀ ਸਮਝ ਗਿਆ?
ਮੈਂ ਕਿਤੇ ਤੇਰੀ ਭੂਆ ਨੂੰ ਮੋਟਾ ਪੈਂਦੀਆਂ।
ਉਹ ਲਾਂਤੀਆ।
ਪਰਚੀ ਆਪਾਂ ਵੀ ਪਾ ਦਈਏ, ਥੋੜਾ ਨੰਬਰ ਹੀ ਲੱਗ ਜਾਏ।
ਬਸ ਕਰਿਆ ਕਰ। ਉਹ ਮਰੇ ਤੂੰ। ਉਹ ਭੰਡਾ, ਤੈਨੂੰ ਨਹੀਂ ਪਤਾ, ਓਏ ਗੁਰੂਆਂ ਪੀਰਾਂ ਪੈਗੰਬਰਾਂ ਦੀ ਧਰਤੀ ਆ, ਓਏ ਇੱਥੇ ਮੇਲੇ ਲੱਗਦੇ ਰਹਿੰਦੇ ਆ।
ਹਾਂ ਭੰਡਾ, ਗੁਰੂਆਂ ਪੀਰਾਂ ਪੈਗੰਬਰਾਂ ਦੀ ਧਰਤੀ ਆ, ਇੱਥੇ ਮੇਲੇ ਲੱਗਣੀ ਚਾਹੀਦੇ ਆ।
ਉਹ ਭੰਡਾ, ਖੁਸ਼ੀ ਦਾ ਮੌਕਾ ਬਣਿਆ, ਓਏ ਇਹਨਾਂ ਨੂੰ ਸੁਣਾ ਕੋਈ ਤੇਰੀ ਖੁਸ਼ੀ ਦੀ ਗੱਲ।
ਲੈ ਭੰਡਾ, ਮੇਰੀ ਖੁਸ਼ੀ ਦੀ ਗੱਲ ਸੁਣ ਲੈ।
ਉਹ ਭੰਡਾ, ਤੂੰ ਕੀ ਸੁਣਾਉਣ ਨੂੰ ਮਰਦਾ, ਮੈਂ ਸੁਣਾਉਣਾ।
ਤਾਂ ਤੂੰ ਸੁਣਾ ਲਾ, ਤੂੰ ਘਰ ਰਾਂਝਾ ਰਾਜੀ।
ਉਹ ਭੰਡਾ, ਤੈਨੂੰ ਦੇਖਣ ਵਾਲੇ ਆਏ ਸੀਗੇ।
ਮੈਨੂੰ ਤਾਂ ਆਉਂਦੀ ਰਹਿੰਦਾ, ਤੇਰਾ ਕਿਉਂ ਢਿੱਡ ਦੁਖਦਾ?
ਲਾਂਤੀਆ, ਉਹ ਮੇਰਾ ਮਤਲਬ ਕਹਿੰਦੇ ਕੀ ਆ?
ਸਾਲਾ ਇਹਦਾ ਰੌਲਾ, ਕੁਝ ਕਹਿੰਦੀ ਕੁਝ ਨਹੀਂ, ਤੇ ਕੀ ਮੁੜ ਜਾਂਦੇ ਆ।
ਉਹ ਜਾ ਓਏ ਮਰੇ ਤੂੰ। ਬਸ ਵੀ ਕਰਿਆ ਕਰ। ਉਹ ਮੇਰਾ ਮਤਲਬ ਅੱਗੇ ਵੀ ਗੱਲ ਤੰਗ ਪੱਤਨ ਲੱਗੀ ਕਿ ਨਹੀਂ?
ਲੈ ਭੰਡਾ, ਕੁੜੀ ਵਾਲੇ ਦੇਖਣ ਵਾਲੇ ਆ ਗਏ।
ਉਹ ਲਓ ਜੀ, ਭੰਡ ਨੂੰ ਕੁੜੀ ਵਾਲੇ ਵੇਖਣ ਵਾਲੇ ਆ ਗਏ।
ਕੁੜੀ ਦਾ ਪੀ- ਕੁੜੀ ਦਾ ਭਰਾ ਮੈਨੂੰ ਸਾਈਡ ਤੇ ਲਿਆ ਗਿਆ।
ਸਾਈਡ ਤੇ ਲਿਆ ਕੇ ਕਹਿੰਦਾ ਕੀ?
ਸਾਈਡ ਤੇ ਲਿਆ ਕੇ ਕਹਿੰਦਾ, ਛੋਟੇ ਭਾਈ ਸਾਡੇ ਵੱਲੋਂ ਕੋਰੀ ਨਾ ਹੈ।
ਉਹ ਜਾ ਓਏ।
ਮੇਰੇ ਜਾਂਦੇ ਹੋਏ ਬਾਪੂ ਨੂੰ ਪਤਾ ਕੀ ਕਹਿ ਗਏ?
ਓਏ ਹੁਣ ਉਹਨੂੰ ਕੀ ਕਹਿ ਗਏ?
ਕਹਿੰਦੇ ਸਾਨੂੰ ਦਿਖਾ, ਕਿਸੇ ਹੋਰ ਨੂੰ ਨਾ ਦਿਖਾ ਦਿਓ।
ਉਹ ਜਾ ਓਏ।
ਪਹਿਲਾਂ ਮੂੰਹ ਦਿਖਾਈ ਤੋਂ ਮੂੰਹ ਧਲਾਈ ਕਰਾਇਆ ਕਰੋ।
ਉਹ ਮਰੇ ਤੂੰ।
ਨਾਲੇ ਹੀ ਬਹੁਤ ਹੈ।
ਉਹ ਫੇਰ ਅੱਗੇ ਤੇਰੇ ਰਿਸ਼ਤੇ ਨੂੰ ਕਹਿੰਦੇ ਕੀ?
ਲੈ ਸਾਨੂੰ ਵਿਚੋਲਾ ਚੰਗਾ ਟੱਕਰ ਗਿਆ, ਕੁੜੀ ਵਾਲੇ ਫੇਰ ਦੇਖਣ ਆ ਗਏ।
ਆ ਲਓ ਜੀ, ਮਰਾਸੀ ਨੂੰ ਤਾਂ ਵਿਚੋਲਾ ਹੀ ਚੰਗਾ ਟੱਕਰ ਗਿਆ।
ਕੁੜੀ ਦਾ ਕੁੜੀ ਦਾ ਪਿਓ ਮੇਰੇ ਬਾਪੂ ਨੂੰ ਪਤਾ ਕੀ ਕਹਿੰਦਾ?
ਉਹ ਕੀ ਕਹਿੰਦਾ?
ਕਹਿੰਦਾ, ਮਰਾਸੀਆ ਤੁਹਾਡਾ ਮੁੰਡਾ ਕਰਦਾ ਕੀ ਆ?
ਉਹ ਕਰਦਾ ਕੀ ਆ?
ਮੇਰਾ ਬਾਪੂ ਕਹਿੰਦਾ, ਕਾਲਜ 'ਚ ਨਾਟਕ 'ਚ ਖੇਡਦਾ।
ਉਹ ਜਾ ਓਏ।
ਮੇਰਾ ਬਾਪੂ ਕਹਿੰਦਾ, ਕੁੜੀ ਦਾ ਬਾਪੂ ਕਹਿੰਦਾ ਕਹਿੰਦਾ ਨਾਟਕ ਸਾਡੀ ਕੁੜੀ ਬਥੇਰੇ ਖੇਡਦੀ ਆ, ਡੇਢ ਤੋਂ ਹੁਣੀ ਕਰਕੇ ਵਿਆਹ ਦੂਗੀ, ਇਹ ਤਾਂ ਰੀਲਾਂ ਪਾਉਂਦੀ ਆ।
ਆ ਓਏ ਉਹ ਜਾ ਓਏ। ਨਾ ਫਿਰ ਤੁਸੀਂ ਕੁਛ ਨਹੀਂ ਕਰਿਆ?
ਮੈਂ ਤੇ ਬਾਪੂ ਨੂੰ ਫੋਲੋ ਕਰਕੇ ਆ ਗਏ, ਉਹਦੀਆਂ ਰੀਲਾਂ ਲਾਈਕ ਕਰਦੇ ਆ, ਕੰਟੈਂਟ ਹੀ ਬੜਾ ਸੋਹਣਾ ਬਣਾਉਂਦੀ ਆ।
ਉਹ ਮਰੇ ਤੂੰ। ਉਹ ਬਸ ਵੀ ਕਰਿਆ ਕਰ। ਉਹ ਨਾ ਫਿਰ ਅੱਗੇ ਕੀ ਕਹਿੰਦੇ ਤੇਰੇ ਰਿਸ਼ਤੇ ਨੂੰ, ਗੱਲ ਅੱਗੇ ਵਧੀ ਕਿ ਨਹੀਂ?
ਮੈਂ ਭੰਡਾ ਜਮੀ ਸਿਰੇ ਲਾ ਕੇ ਆਇਆ, ਮੈਂ ਜਮੀ ਸਿਰੇ ਲਾਤੀ।
ਉਹ ਨਾ ਤੂੰ ਕੀ ਸਿਰੇ ਲਾਤੀ? ਉਹ ਜਿਹੜੀ ਕੀ ਸਿਰੇ ਲਾਤੀ?
ਮੈਂ ਸਾਨੂੰ ਉਦੋਂ ਨਾਲ ਨੇ ਹਲਕੇ ਚ ਨਾ ਲਿਓ,
ਉਹ ਸਾਨੂੰ ਹਸਾਉਣ ਵਾਲਿਆਂ ਨੂੰ ਇਹਨੇ ਹਲਕੇ ਚ ਨਾ ਲਿਓ।
ਅਸੀਂ ਕਰੀਏ ਨਾ ਤਾਂ ਕੁਝ ਨਾ ਕਰੀਏ, ਸਿੱਧਾ ਮੁੱਖ ਮੰਤਰੀ ਲੱਗਦੇ ਆ।
ਨਾ ਜੇ ਕਰ ਦਈਏ। ਉਹ ਬਸ ਵੀ।
ਕਰਿਆ ਕਰ।
ਮੰਤਰੀ ਬਣ ਕੇ ਚੁਟਕਲੇ ਸੁਣਾਈਏ, ਸੌਖੇ ਰਹੋਗੇ।
ਲਾਂਟੀਆ।
ਮੰਤਰੀ ਕਰਕੇ ਦੋ ਦੋ ਵਿਆਹ ਕਰਾਵਾਂਗੇ, ਜੋ ਡੈਡੀ ਬਣਾਂਗੇ।
ਉਹ ਇੰਨਾ ਨਾ ਬੋਲਿਆ ਕਰ। ਉਹ ਬੰ- ਉਹ ਮੁੱਖ ਮੰਤਰੀ ਨੂੰ ਛੱਡ, ਆ ਕੱਲ ਤੇਰੇ ਬਾਜ਼ਾਰ 'ਚ ਕੁੱਟਦੀ ਪਈ ਜਾਂਦੀ ਸੀ।
ਲੈ ਭੰਡਾ, ਕੁੱਟ ਦੀ ਸੁਣ ਲਾ।
ਲੈ ਸੁਣਾ ਦੇ।
ਭੰਡਾ, ਤੈਨੂੰ ਤਾਂ ਪਤਾ ਵੀ ਛੜੇ ਛੜਾਕ ਬੰਦੇ ਆ, ਕੱਲ ਕਾਲਜ ਦੀਆਂ ਕੁੜੀਆਂ ਛੇੜ ਗਈਆਂ ਮੇਰੇ ਤੋਂ।
ਆ ਲਓ ਜੀ, ਆ ਮਰਾਸੀ ਨੇ ਤਾਂ ਕੁੜੀ ਛੇੜਤੀ।
ਕੱਲ ਕਾਲਜ ਜਾਂਦੀ ਕੁੜੀ ਨੂੰ ਪੁੱਛ ਲੈ, ਸੋਹਣਿਓ ਕਿਹੜਾ ਕਾਲਜ ਆ ਤੁਹਾਡਾ?
ਅੱਛਾ, ਫੇਰ ਕੀ ਕਹਿੰਦੀ?
ਕਹਿੰਦੀ ਕੰਜਰਾ ਜਿੱਥੇ ਤੇਰੀ ਭੈਣ ਪੜ੍ਹਦੀ ਆ।
ਉਹ ਲਾਂਟੀਆ।
ਇਹਨੂੰ ਕੋਈ ਗੱਲ ਨਾ ਔੜੇ।
ਅੱਛਾ, ਫੇਰ ਕੀ ਹੋ ਗਈ?
ਮੈਨੂੰ ਫਿਰ ਗੱਲ ਹੋਰ ਕੀ, ਮੈਂ ਕਿਹਾ ਸੋਹਣਿਓ, ਮੈਂ ਕਿਹਾ ਸੋਹਣਿਓ,
ਹਾਂ ਹਾਂ ਸੋਹਣਿਓ ਤਾਂ ਅੱਗੇ ਹੀ ਮਰ ਜਾ।
ਮੈਂ ਮੈਂ ਆਨੰਦਪੁਰ ਦੇ ਇਕੱਠੇ ਹੀ ਪੜ੍ਹਦੀ ਆ।
ਉਹ ਜਾ ਵੇ।
ਮੈਂ ਕਈ ਤੋਂ ਤਾਂ ਭਲਾ ਸਰਜੂ, ਮੈਂ ਖਰਚਾ ਘੱਟ ਹੋਇਆ ਕਰੂ।
ਉਹ ਮਰੇ ਤੂੰ। ਉਹ ਚੰਗਾ ਪਲਾਂਟੀਆ, ਇਹੋ ਜਿਹੇ ਕੰਮ ਨਹੀਂ ਕਰਦੇ ਹੁੰਦੇ, ਕੋਈ ਚੱਜ ਦਾ ਕੰਮ ਕਰਿਆ ਕਿ ਨਹੀਂ?
ਇੰਨੇ ਚ ਸਾਡੀ ਤੂੰ ਤੂੰ ਮੈਂ ਵੱਧ ਕੇ ਉਦੋਂ ਪੁਲਿਸ ਵਾਲੇ ਆ ਗਏ।
ਲਓ ਜੀ, ਇਹ ਤਾਂ ਵੱਡਾ ਹੀ ਸਿਆਪਾ ਛਿੜ ਗਿਆ, ਮੰਡ ਨੇ ਪੁਲਿਸ ਵਾਲੀ ਸੱਦ ਲਏ।
ਭੰਡ ਨੇ ਕਿਉਂ ਉਹ ਕੁੜੀ ਵਾਲੇ ਨੇ ਸਾਡੇ ਜੀ ਭੰਡ ਨੇ ਤਾਂ ਛੇੜੀ ਸੀ।
ਅੱਛਾ, ਫੇਰ?
ਉਹ ਭੰਡ ਨੇ ਛੇੜੀ, ਉਹ ਥਾਣੇ ਆ ਗਏ ਮੈਨੂੰ।
ਅੱਛਾ, ਥਾਣੇ 'ਚ ਲੈ ਗਏ। ਲਓ ਜੀ ਚੱਕ ਕੇ
ਥਾਣੇ ਮੈਨੂੰ ਆਏ ਬਿਠਾ ਲਾ ਉਹਨਾਂ ਨੇ।
ਐ ਅਗਲੇ ਬਿਠਾਉਣਗੇ ਜਿਹੜੇ ਕੁੜੀ ਛੇੜੇਗਾ ਉਹਨਾਂ ਦੀ।
ਉਹ ਕਹਿੰਦਾ ਕਹਿੰਦਾ ਥਾਣੇਦਾਰ ਮੁਰਸ਼ੀ ਨੂੰ ਕਹਿੰਦਾ ਕਹਿੰਦਾ ਇਹਨੇ ਕੁੜੀਆਂ ਛੇੜਦਾ ਤੇ ਭੁੱਕੀ ਦਾ ਕੇਸ ਪਾਓ, ਇਹਦੇ ਡੋਡੇ ਦਾ ਕੇਸ ਵੀ ਪਾ ਦੋ, ਢਾਬੀ ਭੁੱਕੀ ਡੋਡੇ ਜਿਹੜਾ ਕੋਲ ਸਾਰਾ ਕੁਝ ਹੀ ਪਾ ਦੋ।
ਲਓ ਜੀ, ਭੁੱਕੀ ਦਾ ਕੇਸ ਵੀ ਪਾਤਾ, ਉਹ ਡੋਡਿਆਂ ਦਾ ਵੀ ਕੇਸ ਪਾਤਾ। ਜਾ ਪੰਡਾ, ਤੂੰ ਨਹੀਂ ਹੁਣ ਬਚਦਾ।
ਇੰਨੇ ਨੂੰ ਥਾਣੇਦਾਰ ਨੂੰ ਫੋਨ ਆ ਗਿਆ, ਕਹਾ ਥਾਣੇਦਾਰ ਸਾਹਿਬ ਵਧਾਈਆਂ ਹੋਣ, ਤੁਹਾਡੇ ਘਰੇ ਮੁੰਡਾ ਹੋਇਆ।
ਅੱਛਾ, ਫੇਰ? ਅੱਛਾ, ਫੇਰ?
ਮੈਂ ਕਿਹਾ ਮਹਾਰਾਜ ਮਿਹਰਬਾਨੀ ਕਰੋ ਕਿਤੇ ਆਹ ਕੇਸ ਗਰੀਬ ਤੇ ਨਾ ਪਾ ਲਿਓ, ਗਰੀਬ ਕਿੱਧਰ ਜਾਊਗਾ, ਬੜੀ ਮਹਿੰਗਾਈ ਆ, ਇੰਨਾ ਖਾਤਾ ਨਹੀਂ ਝੱਲ ਹੋਣਾ।
ਉਹ ਲਾਂਟੀਆ, ਉਹ ਬਾਹਰ ਕਰਿਆ ਕਰ। ਉਹ ਜਾ ਵੇ ਪੰਡਾ।
ਬੰਦਾ ਮੈਂ ਤਾਂ ਮੁੱਖ ਮੰਤਰੀ ਲੱਗਿਆ ਜਦੋਂ ਲੱਗਣਾ, ਤੂੰ ਕੀ ਕਰੇਗਾ?
ਆਹ ਨਾ ਮੁੱਖ ਮੰਤਰੀ, ਸਾਡਾ ਪ੍ਰਧਾਨ ਮੰਤਰੀ ਦੀ ਸੁਣ ਲਾ।
ਤੂੰ ਸੁਣਾ।
ਆ ਕਹਿੰਦੇ ਪ੍ਰਧਾਨ ਮੰਤਰੀ ਜਦੋਂ ਨਿੱਕਾ ਹੁੰਦਾ ਸੀ ਨਾ, ਆ ਰੇਲਾਂ 'ਚ ਚਾਹ ਵੇਚਦਾ ਹੁੰਦਾ ਸੀ।
ਮੈਂ ਵੀ ਭੰਡਾ ਸੁਣਿਆ ਰੇਲਾਂ 'ਚ ਚਾਹ ਵੇਚਦਾ ਸੀ, ਬੜੀ ਗਰੀਬੀ ਕੱਟੀ ਆ ਉਹਨੇ,
ਉਹ ਭਾਈ ਉਹਨੇ ਬੜੀ ਗਰੀਬੀ ਦੇਖੀ ਆ, ਰੇਲਾਂ 'ਚ ਚਾਹ ਵੇਚ ਵੇਚ ਕੇ ਗਰੀਬੀ ਕੱਟੀ ਆ।
ਮਸਾ ਗੁਜ਼ਾਰਾ ਕੀਤਾ। ਫੇਰ ਭੰਡਾ
ਅੱਛਾ, ਕਹਿੰਦੇ ਜਦੋਂ ਵੱਡਾ ਹੋਇਆ ਫਿਰ ਰੇਲਾਂ ਹੀ ਵੇਚ ਗਿਆ, ਫਿਰ ਸਾਰਾ ਦੇਸ਼ ਹੀ ਵੇਚ ਗਿਆ, ਫਿਰ ਕਾਲੇ ਕਾਨੂੰਨ ਵੀ ਲਾਗੂ ਕਰਤੇ।
ਉਹ ਜਾ ਉਹ ਲੜਦੀ ਆ ਐ ਕਰ, ਉਹ ਇੰਨਾ ਨੀ ਉੱਚ ਬੋਲੀ ਦਾ।
ਓਏ ਪੰਡਾ ਛੱਡੋ ਕਰ, ਤੇਰੇ ਵਾਲੀ ਮਰਾਸਣ ਨਾ ਆ ਮੈਂ ਕਿਸੇ ਓਪਰੇ ਬੰਦੇ ਨਾਲ ਜਾਂਦੀ ਦੇਖੀ ਆ।
ਉਹ ਨਾ ਉਹ ਭੰਡਾ ਤੇਰੀ ਵਾਲੀ ਭਰਜਾਈ ਬੜੀ ਆਗਿਆਕਾਰੀ ਆ, ਮੇਰੀ ਹਰ ਗੱਲ ਮੰਨ ਲੈਂਦੀ ਆ।
ਓਏ ਉਹਨੇ ਤੇਰੀ ਕਿਹੜੀ ਗੱਲ ਮੰਨ ਲਈ?
ਮੈਂ ਉਹਨੂੰ ਕਿਹਾ ਪਰਜਾ ਭਗਵਾਨ ਨੇ ਵਾਧੀ ਮੰਗਿਆ ਵਾਂਗੂ ਵਾਧੀ ਬੋਲਦੀ ਜਾਂਦੀ ਆ, ਪੂਰਾ ਜੋਗਾ ਕਰ ਲੈ।
ਅੱਛਾ, ਫੇਰ?
ਉਹਨੇ ਭੰਡਾ ਮੇਰੀ ਗੱਲ ਮੰਨ ਲਈ, ਉਹਨੇ ਮਹਿੰਦਰ ਸਿੰਘ ਨੂੰ ਜੋਗਾ ਹੀ ਕਰ ਲਿਆ।
ਉਹ ਕਿਹੜੀ ਗੱਲ ਮੰਨ ਲਈ? ਉਹ ਲਾਂਟੀਆ, ਉਹ ਮਰੇ ਤੂੰ, ਉਹ ਬਸ ਕਰਿਆ ਕਰ।
ਉਹਨੂੰ ਜੀ ਜੀ ਕਹਿੰਦੀ ਆ, ਮੈਨੂੰ ਭਾਜੀ ਕਹਿੰਦੀ ਆ, ਉਹਦੇ ਨਾਲ ਹੀ ਰਹਿੰਦੀ ਆ।
ਉਹ ਭੰਡਾ ਨੇ ਯੂਨੀਵਰਸਿਟੀ ਵਾਲੇ ਕੁੜੀਆਂ ਦੀ ਗੱਲ ਸੁਣਾਉਣਾ।
ਸੁਣਾ ਭੰਡਾ
ਆ ਜਦੋਂ ਯੂਨੀਵਰਸਿਟੀ ਵਾਲੇ ਕੁੜੀਆਂ ਦਾ ਹੈਪੀ ਬਰਥਡੇ ਹੁੰਦਾ, ਇਹ ਪਤਾ ਆਪਣੇ ਬॉयਫ੍ਰੈਂਡ ਨੂੰ ਕੀ ਕਹਿੰਦੀ ਆ?
ਕੀ ਕਹਿੰਦੀ ਆ?
ਜਾਨੂ ਮੁਝੇ ਮੇਰੇ ਬਰਥਡੇ ਪੇ ਜੀਨਸ ਲੈ ਕੇ ਦੋ ਨਾ,
ਜਾਨੂ ਮੁਝੇ ਮੇਰੇ ਬਰਥਡੇ ਪੇ ਜੀਨਸ ਲੈ ਕੇ ਦੋ ਨਾ,
ਜਾਨੂ ਮੁਝੇ ਮੇਰੇ ਬਰਥਡੇ ਪੇ ਏਅਰਿੰਗਸ ਲੈ ਕੇ ਦੋ ਨਾ।
ਜਾਨੂ ਮੁਝੇ ਮੇਰੇ ਬਰਥਡੇ ਪੇ ਈਅਰਿੰਗਸ ਲੈ ਕੇ ਦੋ ਨਾ।
ਤੇ ਆ ਜਦੋਂ ਪਿੰਡਾਂ ਦਾ ਹੈਪੀ ਬਰਥਡੇ ਹੁੰਦਾ, ਇਹ ਆਪਦੇ ਬॉयਫ੍ਰੈਂਡ ਨੂੰ ਪਤਾ ਕੀ ਕਹਿੰਦੀ ਆ?
ਕੀ ਕਹਿੰਦੀ ਆ?
ਵੇ ਸੰਜੇ ਵੇ, ਗੋਲ ਮਾਰਕੀਟ ਲੱਗਣ ਲੱਗਾ, ਡੋਲੂ ਦਾਲ ਦਾ ਹੀ ਭਰਾ ਲਿਆ।
ਭੁੱਖ ਦੀ ਕਰਦੇ ਰਿਹਾ ਕਰੋ, ਉਹ ਤੁਹਾਨੂੰ ਘਰੋਂ ਨਹੀਂ ਮਿਲਦਾ।
ਉਹ ਬਾਤ ਉਹ ਭੁੱਖ ਬੜੀ ਲੱਗਦੀ ਆ। ਉਹ ਲੰਗਰ ਦੀ ਦਾਲ ਤਾਂ ਸਵਾਦ ਹੀ ਬੜੀ ਹੁੰਦੀ ਆ।
ਲੈ ਵੀ ਭੰਡਾ, ਸਾਰਾ ਮੁਲਕੀ ਬਾਹਰ ਨੂੰ ਤੁਰਿਆ ਫਿਰਦਾ ਹੈਗਾ, ਇੱਥੋਂ ਦੇ ਉੱਧਰੋਂ ਫਰਕ ਤਾਂ ਸਮਝਾ ਦੇ।
ਓਏ ਇੱਥੋਂ ਦੇ ਇੱਥੇ ਦਾ ਬੜਾ ਫਰਕ ਆ, ਇਹਨਾਂ ਕੋਲ ਪੈਸੇ ਹੈ ਨਹੀਂ।
ਪੈਸੇ ਕਿੱਧਰ ਗਏ?
ਓਏ ਇਹਨਾਂ ਕੋਲ ਪੈਸੇ ਹੈ ਨਹੀਂ।
ਪੈਸੇ ਕਿੱਧਰ ਗਏ?
ਉਹ ਪੈਸੇ ਲੈ ਕੇ ਲੈ ਕੇ ਜਾਣ ਵਾਲੇ।
ਕੌਣ ਲੈ ਗਏ?
ਆਈਲੈਟ ਸੈਂਟਰ ਵਾਲੇ ਲੈ ਗਏ, ਇਮੀਗ੍ਰੇਸ਼ਨ ਵਾਲੇ ਲੈ ਗਏ, ਕੈਨੇਡਾ ਦੇ ਵੀਜ਼ੇ ਖਾ ਗਏ।
ਬੰਦ ਕਰਿਆ ਕਰ। ਲਾਂਤੀਆ। ਬੰਦ ਕਰ। ਲੈ ਵੀ ਭੰਡਾ, ਜਾਣ ਦਾ ਵੇਲਾ ਹੋਇਆ ਜੀ। ਮੇਰੀਆਂ ਬੀਬੀਆਂ, ਮੈਂ ਮਾਤਾਵਾਂ, ਭੈਣਾਂ ਵਾ ਬੈਠੀਆਂ, ਇਹਨਾਂ ਦੇ ਹੱਥ ਦੀ ਗੱਲ ਹੀ ਸੁਣਾ ਜਾ।
ਕਹਿੰਦੇ ਬਾਬਾ ਨਾਨਕ ਵੀ ਕਹਿ ਗਿਆ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ।
ਸੋ ਕਿਉ ਮੰਦਾ ਆਖੀਐ ਜਿੱਤ ਜਾਮੇ ਰਾਜਾਨ।
ਲੈ ਭੰਡਾ, ਮੈਨੂੰ ਇੱਕ ਸ਼ੇਰ ਵੀ ਚੇਤੇ ਆ ਗਿਆ।
ਲੈ ਭੰਡਾ, ਸੁਣਾ ਦੇ।
ਅਖੇ ਵੇ ਤੂੰ ਮੇਰੀ ਕੌੜੀ ਹੁੰਦੀ, ਆਸਰ ਹੁੰਦਾ ਵਿੱਚ ਬੀਆ।
ਵੇ ਤੁਮੇ ਦੀ ਗੋਲੀ ਹੁੰਦੀ, ਅਸਰ ਹੁੰਦਾ ਵਿੱਚ ਬੀਆਂ।
ਉਹ ਵੇਲੇ ਪਰ ਭਾਗੇ ਹੁੰਦੇ
ਜਿਸ ਘਰ ਜੰਮਦੀਆਂ ਧੀਆਂ, ਉਹ ਵੇੜੇ ਭਗਵਾਗੇ ਹੁੰਦੇ ਜਿਸ ਘਰ ਜੰਮਦੀਆਂ ਧੀਆਂ।
ਲੈ ਵੀ ਭੰਡਾ, ਜਾਣ ਦਾ ਵੇਲਾ ਆ ਗਿਆ, ਉਹ ਮੇਲੇ ਲੱਗਦੇ ਰਹਿਣ, ਰਿਫਰੈਸ਼ਮੈਂਟ
ਮਿਲਦੀਆਂ ਰਹਿਣ।
ਚੰਗਾ ਜੀ।
ਧੰਨਵਾਦ।